Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ ਖਨੌਰੀ ਬਾਰਡਰ ਤੇ ਮੌਜੂਦ ਹਾਂ। ਜਿਹੜੇ ਹਾਲਾਤ ਨੇ ਉਹ ਤਣਾਅਪੂਰਨ ਨੇ। ਪੁਲਿਸ ਹੈ ਜਿਹੜੀ ਹਜ਼ਾਰਾਂ ਦੀ ਗਿਣਤੀ ਵਿੱਚ ਹੈ, ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹ ਵੀ ਸੈਂਕੜਿਆਂ ਦੀ ਗਿਣਤੀ ਵਿੱਚ ਹੈ ਤੇ ਪੁਲਿਸ ਪ੍ਰਾਈਵੇਟ ਵਹੀਕਲ, ਬੱਸਾਂ, ਕੈਂਟਰਾਂ ਤੇ ਬੱਸਾਂ ਦੇ ਵਿੱਚ, ਆਪਣੀਆਂ ਜਿਹੜੀਆਂ ਪੁਲਿਸ ਦੀਆਂ ਬੱਸਾਂ ਹੁੰਦੀਆਂ ਉਹਦੇ ਵਿੱਚ ਭਰ ਭਰ ਕੇ ਇੱਥੇ ਪਹੁੰਚ ਰਹੀ ਹੈ। ਜਿਹੜਾ ਮੋਰਚਾ ਆ ਉਹਨੂੰ ਲਗਭਗ ਖਾਲੀ ਕਰਾਉਣ ਦੀ ਨੀਅਤ ਨਾਲ ਪੁਲਿਸ ਇੱਥੇ ਆਈ ਹੈ ਤੇ ਹੁਣ ਤੱਕ ਕਈ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਸੀਂ ਸਾਈਡ ਤੇ ਬੈਠ ਕੇ interview ਕਰਨੇ ਕਿਉਂਕਿ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਸੁਖਵਿੰਦਰ ਕਲਕੱਤਾ ਸਰਪੰਚ ਹੋਣਗੇ, ਇਹ ਵੀ ਇੱਥੇ ਪਹੁੰਚੇ ਹੋਏ ਸੀਗੇ। ਤਾਂ ਬਈ ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਜਿਹੜਾ ਕੁਝ ਰਸਤੇ ਵਿੱਚ ਤੁਸੀਂ ਦੇਖਿਆ, ਕੀ ਕੀ ਤਿਆਰੀਆਂ ਨੇ ਪੁਲਿਸ ਦੀਆਂ?
ਦੇਖੋ, ਸੰਗਰੂਰ ਤੋਂ ਆ ਰਿਹਾ ਇਮਤਿਆਜ਼, ਸੰਗਰੂਰ ਤੋਂ ਖਨੌਰੀ ਤੱਕ ਲਗਾਤਾਰ ਪੁਲਿਸ ਮਿਲੀ ਹੈ। ਇਸ ਤਰ੍ਹਾਂ ਵੀ ਜਿਵੇਂ ਕੋਈ ਕੋਈ ਦੇਸ਼ ਕਿਸੇ ਦੇਸ਼ ਤੇ ਚੜ੍ਹਾਈ ਕਰਨ ਜਾਂਦਾ ਦੇ ਕਿਸੇ ਯੁੱਧ ਦੀ ਤਿਆਰੀ ਕਰਨ ਜਾਂਦਾ। ਸੋ ਮੈਂ ਕਹਿਣਾ ਵੀ ਇਹ ਜੁਆਇੰਟ ਆਪਰੇਸ਼ਨ ਹੈ ਜੀ, ਇਹ ਜੁਆਇੰਟ ਆਪਰੇਸ਼ਨ ਹੈ ਭਗਵੰਤ ਮਾਨ, ਕੇਜਰੀਵਾਲ ਤੇ ਅਮਿਤ ਸ਼ਾਹ ਦਾ। ਇਹ ਜੁਆਇੰਟ ਆਪਰੇਸ਼ਨ ਹੈ ਬੀਜੇਪੀ ਤੇ ਆਰਐਸਐਸ, ਜਿਹੜੀ ਬੀ ਟੀਮ ਕਹਿ ਦਿੰਦੇ ਆ, ਏ ਟੀਮ ਕਹਿਣਾ ਮੈਂ। ਇਹ ਜੁਆਇੰਟ ਆਪਰੇਸ਼ਨ ਹੈ ਆਮ ਆਦਮੀ ਪਾਰਟੀ ਦਾ। ਸੋ ਮੈਂ ਤਾਂ ਕਹਿਣਾ, ਜ਼ੁਲਮ ਕੇ ਸਾਏ ਮੇ ਲਬ ਖੋਲੇਗਾ ਕੌਣ, ਅਗਰ ਹਮ ਹੀ ਚੁੱਪ ਰਹੇ ਤਾਂ ਬੋਲੇਗਾ ਕੌਣ। ਅਸੀਂ ਬੋਲਦੇ ਹਾਂ, ਅਸੀਂ ਬੋਲਾਂਗੇ, ਅਸੀਂ ਬੋਲਦੇ ਰਹਾਂਗੇ। ਤੁਸੀਂ ਸਾਡੀ ਆਵਾਜ਼ ਨਹੀਂ ਦੱਬ ਸਕਦੇ। ਸੋ ਇੱਥੇ ਜਿਹੜੇ ਸਾਡੇ ਅੰਨਦਾਤਾ ਕਿਸਾਨ ਬੈਠੇ ਨੇ, ਜਿਉਂ ਹੀ ਅੱਜ ਮੈਨੂੰ ਪਤਾ ਲੱਗਿਆ ਮੈਂ ਇੱਧਰ ਨੂੰ ਭੱਜਿਆ, ਠੀਕ ਆ, ਮੈਂ ਆ ਕੇ ਇੱਥੇ ਆਪਣੇ ਲੋਕਾਂ ਦੀ ਆਵਾਜ਼ ਬਣਨਾ ਚਾਹੁੰਦਾ। ਸੋ ਅੱਜ ਦੇਖ ਸਕਦੇ ਹੋ ਵੀ ਤੁਸੀਂ ਅਮਿਤ ਸ਼ਾਹ, ਭਗਵੰਤ ਮਾਨ, ਕੇਜਰੀਵਾਲ ਵਿੱਚ ਜ਼ਕਰੀਆ ਖਾਨ ਵਰਗੇ, ਅਬਦਾਲੀ ਵਰਗਿਆਂ ਦੀ ਰੂਹ ਆ ਚੁੱਕੀ ਹੈ।
ਕਿਵੇਂ ਦੇਖਦੇ ਹੋ, ਜਦੋਂ ਭਗਵੰਤ ਮਾਨ ਐਮਪੀ ਹੁੰਦੇ ਸੀਗੇ ਉਦੋਂ ਆਪਣਾ ਲੋਕ ਸਭਾ ਦੇ ਵਿੱਚ ਬੜੀਆਂ ਗੱਲਾਂ ਕਰਦੇ ਸੀ ਕਿਸਾਨੀ ਦੀਆਂ, ਕੰਮੀਆਂ ਦੇ ਵਿਹੜਿਆਂ ਦੀਆਂ, ਬਹੁਤ ਗੀਤ ਵੀ ਸੁਣਾਉਂਦੇ ਰਹੇ ਆ, ਪਰ ਹੁਣ ਕਿਉਂ, ਕੀ ਕਾਰਨ ਮੰਨਦੇ ਹੋ ਜਿਹੜਾ ਕਿਸਾਨਾਂ ਨੂੰ ਇੱਥੋਂ ਖਦੇੜਨ ਤੇ ਲੱਗੇ ਹੋਏ ਆ?
ਸੋ ਭਗਵੰਤ ਮਾਨ ਦੀ ਕਹਿਣੀ ਤੇ ਕਥਨੀ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਸੋ ਨਾ ਤਾਂ ਇਹਨਾਂ ਨੂੰ ਕੋਈ ਗੁਰਬਿਨ ਗਿਆਨ ਨਹੀਂ ਹੁੰਦਾ। ਉਹ ਹਿੰਦੀ 'ਚ ਇੱਕ ਕਹਾਵਤ ਹੈ, ਅਧਜਲ ਗਗਰੀ ਛਲਕਤ ਜਾਏ। ਸੋ ਪੂਰੇ ਗਿਆਨ ਨਾਲ ਜਿਹੜੀ ਗਾਗਰ ਭਰ ਕੇ ਜਾਊਗੀ ਨਾ ਸਮੁੰਦਰ 'ਚੋਂ ਤੈਰਦੀ ਜਾਊਗੀ, ਅੱਧੇ ਵਾਲੀ ਛਲਕਦੀ ਆ। ਸੋ ਅੱਜ ਇਹ ਮਾਰ ਰਹੇ ਨੇ, ਹੰਬਲਾ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਅੱਜ ਜਿਹੜਾ ਇਹ ਫੇਲ ਹੋ ਗਈ ਗੌਰਮੈਂਟ, ਚਾਰੋਂ ਪਾਸਿਓਂ ਫੇਲ ਹੋ ਗਈ, ਲੋਕਾਂ ਦੀਆਂ ਇਹਨਾਂ ਨੂੰ ਪੈ ਰਹੀਆਂ ਨੇ, ਬਦਦੁਆਵਾਂ ਲੱਗ ਰਹੀਆਂ ਨੇ। ਸੋ ਇਹ ਮਰਦਾ ਕੀ ਨਹੀਂ ਕਰਦਾ, ਹੱਥ ਪੈਰ ਮਾਰ ਰਹੇ ਨੇ ਵੀ ਸ਼ਾਇਦ ਅਸੀਂ ਸਾਡੀ ਇਸ ਤਰ੍ਹਾਂ ਦੀ ਵਾਪਸੀ ਹੋ ਜੂ। ਸੋ ਪੰਜਾਬ ਨੇ ਕਦੇ ਐਕਸੈਪਟ ਨਹੀਂ ਕਰਨਾ। ਸੋ ਅੱਜ ਤੁਸੀਂ ਸਾਡੇ ਕਿਸਾਨਾਂ ਨਾਲ ਜਿਹੜਾ ਕੁਝ ਕਰ ਰਹੇ ਹੋ, ਫਾਇਰ ਬ੍ਰਿਗੇਡਾਂ ਦੀਆਂ ਗੱਡੀਆਂ, ਇੰਨੀ ਪੁਲਿਸ ਇੰਨਾ ਆ ਕੇ ਇਸ ਅੰਦੋਲਨ ਨੂੰ ਮੈਨੂੰ ਲੱਗਦਾ ਚੱਕਣਗੇ ਅੰਦੋਲਨ ਸਾਡਾ ਇਹ। ਸੋ ਇਹ ਅੰਦੋਲਨ ਚੱਕ ਕੇ, ਜਿਹੜਾ ਸ਼ਾਂਤਮਈ ਅੰਦੋਲਨ ਨੂੰ ਚੱਕ ਕੇ ਤੁਸੀਂ ਕੀ ਚਾਹੁੰਦੇ ਹੋ ਜੀ? ਤੁਸੀਂ ਅਸੀਂ ਤੁਹਾਡਾ ਜਿਹੜੇ ਗਾਂਧੀ ਨੇ ਰਾਹ ਦਿਖਾਏ, ਅਸੀਂ ਵਾਇਲੈਂਸ ਨਹੀਂ ਨਾ ਕਰਦੇ, ਨਾਨ ਵਾਇਲੈਂਸ ਤਰੀਕੇ ਨਾਲ ਬੈਠੇ ਹਾਂ। ਹੁਣ ਸਾਨੂੰ ਵਾਇਲੈਂਸ ਵੱਲ ਧੱਕਿਆ ਜਾ ਰਿਹਾ। ਸੋ ਅਸੀਂ ਜਿਹੜੇ ਸ਼ਾਂਤਮਈ ਤਰੀਕੇ ਨਾਲ ਬੈਠੇ, ਅਸੀਂ ਆਪਣੀ ਕੌਮ ਦੀ ਗੱਲ ਕਰ ਰਹੇ ਹਾਂ, ਲੋਕਾਂ ਦੀ ਗੱਲ ਕਰ ਰਹੇ ਹਾਂ, ਕਿਸਾਨ ਦੀ ਗੱਲ ਕਰ ਰਹੇ ਹਾਂ, ਦੇਸ਼ ਦੀ ਗੱਲ ਕਰ ਰਹੇ ਹਾਂ। ਅੱਜ ਆ ਕੇ ਸਾਨੂੰ ਡਾਂਗਾ ਮਾਰ ਕੇ ਤੁਸੀਂ ਚੱਕੋਗੇ? ਹਜੇ ਤਾਂ ਮੈਂ ਤਾਂ ਕਹਿੰਦਾ ਪੰਜਾਬੀ ਬਹੁਤ ਲਾਇਕ ਬੰਦੇ ਨੇ, ਤੇ ਮੈਂ ਤਾਂ ਬਿਹਾਰ, ਯੂਪੀ ਹਰ ਜਗ੍ਹਾ ਦੇਖ ਰਿਹਾ ਕਿਵੇਂ ਪੱਥਰਬਾਜ਼ੀ ਹੋ ਰਹੀ ਆ, ਕਿਵੇਂ ਜਿਹੜੀਆਂ ਇਹ ਸੁਰੱਖਿਆ ਫੌਜਾਂ ਨੇ ਇਹਨਾਂ 'ਤੇ ਅਟੈਕ ਹੋ ਰਹੇ ਨੇ। ਪੰਜਾਬੀ ਇਹ ਨਹੀਂ ਕਰ ਰਹੇ, ਪੰਜਾਬੀ ਸ਼ਾਂਤਮਈ ਤਰੀਕੇ ਨਾਲ ਬੈਠੇ ਆ। ਸਾਨੂੰ ਉਕਸਾਇਆ ਜਾ ਰਿਹਾ, ਸਾਨੂੰ ਕਿਸੇ ਹਥਿਆਰਬੰਦ ਸੰਘਰਸ਼ ਵੱਲ ਧੱਕਿਆ ਜਾ ਰਿਹਾ, ਧੱਕ ਰਹੇ ਨੇ ਇਸ ਸਮੇਂ ਦੀ, ਚਾਹੇ ਬੀਜੇਪੀ ਦੀ ਗਵਰਨਮੈਂਟ ਲਾ ਲਓ, ਆਮ ਆਦਮੀ ਦੀ ਗਵਰਨਮੈਂਟ ਲਾ ਲਓ। ਪੰਜਾਬ ਦਾ ਜਿਹੜਾ ਮਾਹੌਲ ਆ ਇਹ ਅਸਥਿਰ ਕਰਨਾ ਚਾਹੁੰਦੇ ਨੇ, ਵਿਗਾੜਨਾ ਚਾਹੁੰਦੇ ਨੇ, ਪਰ ਹਜੇ ਅਸੀਂ ਜਾਬਤੇ 'ਚ ਹਾਂ। ਸੋ ਸਾਡਾ ਤਾਂ ਇਹ ਤਾਂ ਹੈ ਨਹੀਂ ਵੀ ਫਿਰ ਅਸੀਂ ਪੱਥਰਬਾਜ਼ੀ ਪੰਜਾਬ ਨੇ ਕਦੇ ਨਹੀਂ ਕੀਤੇ। ਫਿਰ ਪੰਜਾਬ ਨੇ ਜਿਹੜੇ ਹੱਕ ਲਏ ਆ ਦੇਗਾਂ ਤੇ ਤੇਗਾਂ ਦੇ ਸਿਰ 'ਤੇ ਲਏ ਨੇ। ਸੋ ਉਸ ਵੱਲ ਸਾਨੂੰ ਨਾ ਧੱਕੋ, ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹ ਰਾਹ ਅਪਣਾਈਏ। ਅਸੀਂ ਗੁਰਗਿਆਨ ਨਾਲ ਚੱਲ ਰਹੇ ਹਾਂ, ਅਸੀਂ ਜਿਹੜੇ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਰਾਹ ਦਿਖਾਏ ਨੇ, ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਅਸੀਂ ਸਾਰਾ ਕੰਮ ਕਰ ਰਹੇ ਨੇ। ਪਰ ਸਾਨੂੰ ਅੱਜ ਜਿਹੜਾ ਸੰਘਰਸ਼ ਵੱਲ ਧੱਕਿਆ ਜਾ ਰਿਹਾ, ਹਥਿਆਰਬੰਦ ਸੰਘਰਸ਼ ਵੱਲ ਧੱਕ ਰਹੀ ਹੈ, ਸਰਕਾਰ ਜ਼ਿੰਮੇਵਾਰ ਹੋਊਗੀ ਕੋਈ ਨੌਜਵਾਨ ਜਾਂ ਕੋਈ ਵੀ ਜੇ ਉਸ ਵੱਲ ਜਾ ਰਿਹਾ।
ਅੱਛਾ, ਮੁੱਖ ਮੰਤਰੀ ਭਗਵੰਤ ਮਾਨ ਦਾ ਕੁਝ ਦਿਨ ਪਹਿਲਾਂ ਇੱਕ ਬਿਆਨ ਆਉਂਦਾ ਕਿ ਜਿਹੜੇ ਐਮਾਜ਼ੋਨ ਦਾ ਸਮਾਨ ਹੈ ਉਹ ਵੀ ਹੁਣ ਜੇਕਰ ਦਿੱਲੀ ਲੈਣਾ ਤਾਂ ਸਸਤਾ, ਜੇ ਪੰਜਾਬ ਲੈਣਾ ਤਾਂ ਮਹਿੰਗਾ, ਕਿਉਂਕਿ ਉਹਨਾਂ ਨੂੰ ਆਹ ਧਰਨੇ ਦੇ ਕਾਰਨ ਵਲ ਕੇ ਆਉਣਾ ਪੈਂਦਾ, ਵੀ ਨੁਕਸਾਨ ਬਹੁਤ ਵੱਡਾ ਕਰ ਰਿਹਾ ਕਿਸਾਨ। ਇਹ ਸੜਕਾਂ 'ਤੇ ਬੈਠ ਕੇ ਜਿਹੜਾ ਟੋਲ ਦਾ ਨੁਕਸਾਨ, ਰੋਡਾਂ ਦਾ ਨੁਕਸਾਨ, ਲੋਕਾਂ ਦਾ ਨੁਕਸਾਨ ਬਹੁਤ ਕਰ ਰਿਹਾ, ਤਾਂ ਚੱਕਣੇ ਆ।
ਇਹ ਮੂਰਖ ਲੋਕ ਨੇ, ਅਨਪੜ੍ਹ ਲੋਕ ਸਾਡੇ ਸਿਰਾਂ 'ਤੇ ਆ ਕੇ ਬੈਠ ਗਏ। ਸੋ ਉਹ ਗੋਰੇ ਕਹਿੰਦੇ ਸੀ ਨਾ, ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ। ਅੱਜ ਇਹ ਕਿਸਾਨਾਂ ਨੂੰ ਬਹੁਤ ਵੱਡਾ ਨਾ ਦਿਖਾਉਣਗੇ, ਖਲਨਾਇਕ ਦਿਖਾਉਣਗੇ ਕਿਸਾਨਾਂ ਨੂੰ, ਅੰਨਦਾਤਾ ਨੂੰ ਇਹ ਲੋਕਾਂ 'ਚ ਪਾੜਾ ਪਵਾਉਣਗੇ, ਇਸ ਤਰ੍ਹਾਂ ਸਾਡੀ ਛਵੀ ਬਣਾਉਣਗੇ। ਸਾਨੂੰ ਤਾਂ ਸ਼ੁਰੂ ਤੋਂ ਕਦੇ ਅੱਤਵਾਦੀ ਕਹਿੰਦੇ ਨੇ, ਕਦੇ ਵੱਖਵਾਦੀ ਕਹਿੰਦੇ ਨੇ, ਕਦੇ ਸਾਨੂੰ ਬਾਗੀ ਕਹਿੰਦੇ ਨੇ, ਕਦੇ ਸਾਨੂੰ ਖਾਲਿਸਤਾਨੀ ਕਹਿੰਦੇ ਨੇ। ਸੋ ਅੱਜ ਸਾਡੀ ਇਹ ਛਵੀ ਬਣਾ ਕੇ ਤੇ ਲੋਕਾਂ ਨੂੰ ਆਪਣੇ ਪਾਲੇ 'ਚ ਕਰਨਾ ਚਾਹੁੰਦਾ, ਪਰ ਪੰਜਾਬ ਪੰਜਾਬੀਆਂ ਨਾਲ ਆ, ਪੰਜਾਬ ਕਿਸਾਨਾਂ ਨਾਲ ਆ, ਪੰਜਾਬ ਮਜ਼ਦੂਰਾਂ ਨਾਲ ਆ। ਭਗਵੰਤ ਸਿਆਂ, ਆਉਣ ਵਾਲਾ ਸਮਾਂ ਤੇਰਾ ਜਿਹੜਾ ਹੋਏਗਾ ਨਾ, ਮੈਂ ਅੱਜ ਕਹਿਣਾ ਵੀ ਇਹ ਲਿਖ ਕੇ ਦਿੰਦੇ ਸੀ ਨਾ ਗਾਰੰਟੀ, ਇੱਕ ਗਾਰੰਟੀ ਲਿਖ ਕੇ ਲੈ ਲਓ ਮੈਥੋਂ ਅੱਜ ਵੀ ਮੋਦੀ ਦੀ ਗਵਰਨਮੈਂਟ ਆਪਦੀ ਪੰਜ ਸਾਲ ਪੂਰੇ ਨਹੀਂ ਕਰਦੀ, ਆਉਣ ਵਾਲੇ ਸਮੇਂ 'ਚ ਲੰਬੇ ਸਮੇਂ ਵਾਸਤੇ ਭਗਵੰਤ ਮਾਨ ਜੇਲ੍ਹ ਦੀਆਂ ਰੋਟੀਆਂ ਖਾਏਗਾ। ਅੱਜ ਮੈਂ ਇਹ ਤੁਹਾਨੂੰ ਕਹਿ ਰਿਹਾ, ਚਾਹੇ ਲਿਖ ਕੇ ਲੈ ਲਓ, ਤੁਹਾਡੇ ਚੈਨਲ ਮੂਹਰੇ ਕਹਿ ਰਿਹਾ।
ਅੱਛਾ ਅੱਛਾ ਲਗਾਤਾਰ ਹੋ ਰਹੀਆਂ ਕਾਰਵਾਈਆਂ ਨੂੰ ਕਿਵੇਂ ਦੇਖਦੇ ਹੋ? ਇਸ ਤੋਂ ਪਹਿਲਾਂ ਜੇਕਰ ਐਸਕੇਐਮ ਨੇ ਚੰਡੀਗੜ੍ਹ ਜਾਣਾ ਸੀਗਾ, ਉਹਨਾਂ ਨੂੰ ਰੋਕਿਆ ਗਿਆ। ਜਿਹੜੇ ਆਹ ਕਿਸਾਨ ਨੇ, ਜਿਹੜਾ ਐਸਕੇਐਮ ਗੈਰ ਰਾਜਨੀਤਿਕ ਹੈ, ਇਹ ਦਿੱਲੀ ਵੱਲ ਜਾ ਰਿਹਾ, ਇਹਨਾਂ ਨੂੰ ਕਦੋਂ ਲੰਮੇ ਸਮੇਂ ਤੋਂ, ਸਵਾ ਸਾਲ ਡੇਢ ਸਾਲ ਤੋਂ ਰੋਕਿਆ ਹੋਇਆ। ਇਹ ਮਤਲਬ ਕਿਸਾਨਾਂ ਨੂੰ ਲਗਾਤਾਰ ਰੋਕ ਰਿਹਾ ਤੇ ਫਿਰ ਵੀ ਕਹਿੰਦੇ ਕਿ ਮੈਂ ਕਿਸਾਨ ਦਾ ਪੁੱਤ, ਕਿਸਾਨੀ ਦੀ ਗੱਲ ਕਰਦਾ।
ਨਹੀਂ, ਇਹ ਸਾਨੂੰ ਰੋਕਿਆ ਨਹੀਂ ਗਿਆ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਦੇਖੋ, ਬੀਜੇਪੀ ਕਹਿੰਦੀ ਤੁਸੀਂ ਦਿੱਲੀ ਨਹੀਂ ਵੜ ਸਕਦੇ, ਆਮ ਆਦਮੀ ਕਹਿੰਦੀ ਤੁਸੀਂ ਚੰਡੀਗੜ੍ਹ ਨਹੀਂ ਆ ਸਕਦੇ। ਕੀ ਗੱਲ ਭਾਈ, ਦਿੱਲੀ ਸਾਡੀ ਦੇਸ਼ ਦੀ ਰਾਜਧਾਨੀ ਨਹੀਂ, ਚੰਡੀਗੜ੍ਹ ਸਾਡੀ ਪੰਜਾਬ ਦੀ ਰਾਜਧਾਨੀ ਨਹੀਂ? ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ? ਬੰਦ-ਬੰਦ ਕਟਾਉਣ ਵਾਲੀਆਂ ਜਿਹੜੀਆਂ ਕੌਮਾਂ ਨੇ, ਕਦੇ ਆਰੇ ਤੇ ਕਦੇ ਰੰਬੀ ਤੇ ਸਾਡਾ ਇਤਿਹਾਸ ਰਿਹਾ, ਉਸ ਕੌਮ ਨੇ ਤੁਹਾਨੂੰ ਆਜ਼ਾਦੀ ਦਵਾਈ। ਸੋ ਜੇ ਤੁਹਾਨੂੰ ਆਜ਼ਾਦੀ ਅੱਜ ਮਿਲੀ ਹੈ ਤੇ ਇਹ ਪੰਜਾਬ ਦੇ ਸਿਰ ਤੇ, ਪੰਜਾਬੀਅਤ ਦੇ ਸਿਰ ਤੇ ਮਿਲੀ ਹੈ। ਸੋ ਉਸ ਨੂੰ ਜੇ ਤੁਸੀਂ ਦਿੱਲੀ ਦੇ ਰਾਹ ਉਸ ਵਾਸਤੇ ਡੱਕ ਦਿਓ ਤੇ ਜੇ ਤੁਸੀਂ ਚੰਡੀਗੜ੍ਹ ਦੇ ਰਾਹ ਸਾਡੇ ਵਾਸਤੇ ਬੰਦ ਕਰ ਦਿਓ, ਤੇ ਸਾਨੂੰ ਰਾਸਤੇ ਹੋਰ ਲੱਭਣੇ ਪੈਣੇ ਆ। ਪੰਜਾਬ ਨੂੰ ਰਾਸਤੇ ਹੋਰ ਲੱਭਣੇ, ਰਾਸਤੇ ਬਹੁਤ ਨੇ ਸਾਡੇ ਕੋਲ, ਬਥੇਰੇ ਰਾਹ ਨੇ, ਅਸੀਂ ਰਾਹ ਹੋਰ ਲੱਭਾਂਗੇ। ਜੇ ਸਾਡੀ ਕੌਮ ਨਾਲ, ਪੰਜਾਬ ਨਾਲ, ਪੰਜਾਬੀਅਤ ਨਾਲ ਇਹ ਚੀਜ਼ ਹੋਈ ਤਾਂ ਸਾਡੇ ਵਾਸਤੇ ਰਾਸਤੇ ਹੋਰ ਵੀ ਖੁੱਲ੍ਹੇ ਨੇ।
ਤਾਂ ਹਾਲਾਤ ਦੱਸ ਦਈਏ ਖਨੌਰੀ ਬਾਰਡਰ ਦੇ, ਉਹ ਇਹ ਨੇ ਕਿ ਇੱਥੋਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਬੱਸਾਂ ਵਿੱਚ ਭਰ ਕੇ ਲਿਜਾਇਆ ਜਾ ਰਿਹਾ। ਦੂਸਰੇ ਪਾਸੇ ਅਨਾਉਂਸਮੈਂਟਾਂ ਵੀ ਕੀਤੀਆਂ ਜਾ ਰਹੀਆਂ ਕਿ ਖੁਦ ਗ੍ਰਿਫਤਾਰੀ ਦੇ ਦਿਓ, ਜਿਹੜਾ ਮੋਰਚਾ ਆ ਉਹ ਤਾਂ ਅਸੀਂ ਇੱਥੇ ਅੱਜ ਰਹਿਣ ਨਹੀਂ ਦੇਣਾ। ਤੇ ਨਾਲ ਦੱਸ ਦਈਏ ਕਿ ਥੋੜ੍ਹਾ ਦੂਰ ਇੱਥੋਂ ਖਾਲੀ ਜਗ੍ਹਾ ਰੱਖੀ ਹੈ ਜਿੱਥੇ ਸਾਰਾ ਸਮਾਨ ਹੈ ਮੋਰਚੇ ਦਾ ਪੱਟ ਕੇ ਉੱਥੇ ਲੈ ਕੇ ਜਾਣਾ। ਪੁਲਿਸ ਦੀ ਵੱਡੀ ਨਫਰੀ, ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੀ ਪੁਲਿਸ ਇੱਥੇ ਮੌਜੂਦ ਹੈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਜੂਦ ਨੇ, ਨਾਲ ਜਿਹੜੀਆਂ ਵਾਟਰ ਕੈਨਨ ਵਾਲੀਆਂ ਗੱਡੀਆਂ ਉਹ ਮੌਜੂਦ ਨੇ। ਤੇ ਪੁਲਿਸ ਹੈ ਜਿਹੜੀ ਉਹ ਪ੍ਰਾਈਵੇਟ ਗੱਡੀਆਂ ਤੋਂ ਲੈ ਕੇ ਬੱਸਾਂ ਦੇ ਵਿੱਚ ਜਿਸ ਤਰੀਕੇ ਨਾਲ ਵੀ ਇੱਥੇ ਪਹੁੰਚੇ, ਕਿਉਂਕਿ ਨਫਰੀ ਬਹੁਤ ਵੱਡੀ ਉਹ ਸਾਰੀ ਇੱਥੇ ਪਹੁੰਚੀ ਹੋਈ ਹੈ। ਅੱਜ ਜਿਹੜਾ ਮੋਰਚਾ ਹੈ ਉਹਨਾਂ ਦਾ ਕਹਿਣਾ ਕਿ ਇੱਥੋਂ ਚੁਕਾ ਕੇ ਰਵਾਂਗੇ ਤੇ ਚੁਕਾ ਦੇਣਾ। ਬਈ ਕਿਵੇਂ ਦੇਖਦੇ ਹੋ ਜਿਹੜੀ ਤਿਆਰੀਆਂ ਪੁਲਿਸ ਦੀਆਂ ਇੰਨੀਆਂ ਵੀ ਇੰਨੀ ਤਿਆਰੀ, ਉਹ ਵੀ ਮੋਰਚਾ ਚੁਕਾਉਣ ਨੂੰ, ਇੱਥੇ ਸਿਰਫ ਕੁਝ ਕਿਸਾਨ ਹੋਣਗੇ ਜਿਹੜਾ ਇੰਨੀ ਹਜ਼ਾਰਾਂ ਵਿੱਚ ਆਉਣਾ?
ਆਪਣੇ ਸਿਵਲੀਅਨ ਦੇ ਖਿਲਾਫ ਯੁੱਧ ਦੀ ਤਿਆਰੀ ਕਰ ਰਹੇ ਆ, ਮੋਰਚਿਆਂ ਦੀ ਤਿਆਰੀ ਕਰ ਰਹੇ ਆ। ਆਪਣੇ ਲੋਕਾਂ ਨੂੰ ਕੁੱਟਣ ਵਾਸਤੇ ਇਹ ਪ੍ਰਸ਼ਾਸਨ ਕਾਇਮ ਕੀਤਾ ਇੰਡੀਆ ਦੇ ਕਾਨੂੰਨ ਨੇ।
ਕੀ ਲੱਗਦਾ ਜੇਕਰ ਮੋਰਚਾ ਚੁਕਾ ਦਿੰਦੇ ਅੱਜ ਵੀ, ਇਸ ਤੋਂ ਬਾਅਦ ਫਿਰ ਮੋਰਚਾ ਲੱਗਣਾ ਨਹੀਂ ਕਦੇ?
ਵੱਡੇ ਮੋਰਚੇ ਲੱਗਣਗੇ। ਆਉਣ ਵਾਲਾ ਸਮਾਂ ਸਾਡੇ ਸੰਘਰਸ਼ਾਂ ਦਾ ਸਮਾਂ ਹੋਏਗਾ, ਪੰਜਾਬ ਪੰਜਾਬੀਅਤ ਉੱਠੇਗੀ। ਇਹ ਜਿਹੜੀ ਗੂੰਗੀ ਬੋਲੀ ਸਰਕਾਰਾਂ ਦੇ ਖਿਲਾਫ ਅਸੀਂ ਤਾਂ ਜਨਮਾਂ ਜਨਮਾਂ ਤੋਂ ਉੱਠਦੇ ਆਏ ਹਾਂ, ਸਾਡਾ ਇਤਿਹਾਸ ਹੈ। ਔਰੰਗੇ ਵੇਲੇ ਉੱਠੇ ਹਾਂ ਅਸੀਂ, ਅਸੀਂ ਵੱਖ-ਵੱਖ ਅੰਗਰੇਜ਼ਾਂ ਵੇਲੇ ਉੱਠੇ ਹਾਂ, ਤੇ ਕਾਲੇ ਅੰਗਰੇਜ਼ ਸਾਨੂੰ ਥੋੜ੍ਹੀ ਡਰਾ ਲੈਣਗੇ। ਸੋ ਇਸ ਤੋਂ ਵੱਡੇ ਅੰਦੋਲਨ ਹੋਣਗੇ, ਇਸ ਤੋਂ ਵੱਡੇ ਸੰਘਰਸ਼ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਨੌਜਵਾਨ ਤੇ ਪੰਜਾਬ ਪੰਜਾਬ ਦੇ ਲੋਕ ਵਿੱਢਣਗੇ, ਤੇ ਉਸ ਦੇ ਵਿੱਚ ਅਸੀਂ ਆਪਣਾ ਤਿਲ ਫੁੱਲ ਪਾਉਣ ਲਈ ਤਿਆਰ ਹਾਂ। ਸਮੁੱਚੇ ਦੇਸ਼ ਦੇ ਪੰਜਾਬੀਆਂ ਨੂੰ ਅਪੀਲ ਕਰਦਾ ਵੀ ਆਉਣ ਵਾਲਾ ਸਮਾਂ ਸਾਡੇ ਵਾਸਤੇ ਬੜਾ ਕਠਿਨ ਸਮਾਂ, ਔਖਾ ਸਮਾਂ। ਇਸ ਔਖੀ ਘੜੀ 'ਚ ਆਪਾਂ ਗੁਰੂ ਦੇ ਸਿੱਖ ਆਂ, ਇਹਨੂੰ ਪਾਰ ਪਾਉਣਾ ਗਾ ਤੇ ਪਾਵਾਂਗੇ ਸੰਘਰਸ਼ਾਂ ਦੇ ਸਿਰ ਤੇ, ਕੁਰਬਾਨੀਆਂ ਦੇ ਸਿਰ ਤੇ। ਪੰਜਾਬ ਨੇ ਹਮੇਸ਼ਾ ਨਵੀਂ ਇਬਾਦਤ ਲਿਖੀ ਹੈ। ਆਉਣ ਵਾਲਾ ਸਮਾਂ ਸਾਡੀ ਨੌਜਵਾਨੀ ਇਹ ਨਵੀਂ ਇਬਾਦਤ ਲਿਖੂਗੀ ਇਹ ਸਰਕਾਰਾਂ ਦੇ ਖਿਲਾਫ।
ਜੀ ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਤੇ ਜਿਹੜੇ ਉੱਥੇ ਉੱਥੇ ਹਾਲਾਤ ਨੇ ਤੁਹਾਨੂੰ ਦੱਸੇ, ਇਸ ਤੋਂ ਜਿਹੜੀਆਂ ਤਸਵੀਰਾਂ ਨੇ ਕੁਝ ਸ਼ਾਰਟ ਨੇ ਉਹ ਵੀ ਲਏ ਹੋਏ ਆ। ਤੁਸੀਂ ਵਿੱਚ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਤਾਦਾਦ ਵਿੱਚ ਜਿਹੜੀ ਫੋਰਸ ਹੈ ਉਹ ਬਾਰਡਰ ਦੇ ਵੱਲ ਵੱਧ ਰਹੀ ਹੈ, ਜਿਵੇਂ ਕਿਸੇ ਦੇਸ਼ ਦੇ ਬਾਰਡਰ ਤੇ ਜੰਗ ਲਈ ਜਾ ਰਹੇ ਹੋਣ ਇਸ ਤਰੀਕੇ ਨਾਲ। ਤੇ ਅਗਲੀਆਂ ਤਸਵੀਰਾਂ ਦਿਖਾਉਂਦੇ ਰਵਾਂਗੇ, ਦੇਖਦੇ lok awaz tv. ਧੰਨਵਾਦ।